ਸੱਚਾ ਪਿਆਰ ਵੀ ਉਸ ਨੂੰ ਕਹਿੰਦੇ, ਜਿਸ ਦੇ ਵਿੱਚ ਕੋਈ ਖਾਰ ਨਾ ਹੋਵੇ। ਵਕਤ ਪਏ ਤੋਂ ਸਾਥ ਜੋ ਛੱਡ ਜੇ, ਇਹੋ ਜਿਹਾ ਘਟੀਆ ਯਾਰ ਨਾ ਹੋਵੇ। ਫਿਰੋਜ਼ਪੁਰੀਆ ਬਿੰਦਰਾ, ਉਹ ਕੌਮ ਨਹੀਂ ਹਰਦੀ, ਜਿਸ ਵਿੱਚ ਕੋਈ ਗਦਾਰ ਨਾ ਹੋਵੇ। ਡੋਲ੍ਹ ਜਾਣ ਜੋ ਸਿਦਕ ਸਬਰ ਤੋਂ, ਸੀਤਲ ਢਿੱਲੋਂ ਬੇੜਾ ਉਹਨਾਂ ਦਾ ਪਾਰ ਨਾ ਹੋਵੇ। ਰੱਜਤ ਦਾ ਜੋ ਦੁੱਖ ਨਹੀਂ ਸੁਣਦੀ, ਨੱਤ ਬਿਕਰਾ ਐਸੀ ਸਰਕਾਰ ਨਾ ਹੋਵੇ। ਭੂਰੇ ਢਿੱਲਵਾਂ ਘਰ ਉਹ ਉੱਜੜ ਜਾਂਦਾ, ਉਹ ਜਿੱਥੇ ਮਾਪਿਆਂ ਦਾ ਸਤਿਕਾਰ ਨਾ ਹੋਵੇ। ਤੋਖੀ ਟਿੱਬਾ ਕਹੇ ਪੰਛੀ ਪੂਰਾ ਖਿਆਲ ਰੱਖਦੇ, ਬੱਚਾ ਜਿੰਨਾ ਚਿਰ ਪੂਰਾ ਉਡਾਰ ਨਾ ਹੋਵੇ। ਬਬਲੀ ਚਿੜਕ ਉਦੋਂ ਦਿਲ ਟੁੱਟ ਜਾਂਦਾ, ਜਦੋਂ ਯਾਰ ਯਾਰੀ ਦਾ ਵਫਾਦਾਰ ਨਾ ਹੋਵੇ। ਤੋਚੀ ਮੋਹਣਾ ਘੁੱਗੀ ਕਹਿੰਦੇ ਉਹਨੇ ਕੀ ਖੱਟਣਾ, ਉਹ ਜਿਹਦਾ ਖੇਡ ਕਬੱਡੀ ਨਾਲ ਪਿਆਰ ਨਾ ਹੋਵੇ। ਤਾਰਾ ਬੋਲਾ ਘਣਗਸਾਂ ਵਾਲੇ ਕਹਿੰਦੇ, ਮਿਹਨਤ ਬਿਨਾਂ ਕੋਈ ਪੂਰਾ ਸਟਾਰ ਨਾ ਹੋਵੇ। ਭਾਈ ਰੂਪੇ ਭਾਲੇ ਉਹ ਕਾਹਦਾ ਸ਼ਿਕਾਰੀ, ਜਿਸ ਕੋਲੋਂ ਕੋਈ ਮਾਰ ਸ਼ਿਕਾਰ ਨਾ ਹੋਵੇ। ਚੱਕ ਭਾਈ ਕਾ ਨਿਰਭੈ ਸਿੰਘ ਦੱਸੇ, ਚੰਗੀ ਸੋਚ ਬਿਨਾਂ ਰਿਣੀ ਸੰਸਾਰ ਨਾ ਹੋਵੇ। ਮਾਸਟਰ ਭੁਪਿੰਦਰ ਘਲੋਟੀ ਕਹੇ ਕੀ ਜੀਣਾ, ਉਹ ਜਿੱਥੇ ਦਾਦੇ ਪੋਤੇ ਦਾ ਪਿਆਰ ਨਾ ਹੋਵੇ। ਉਹ ਦੁਨੀਆ ਤੇ ਕਾਹਦਾ ਅਮੀਰ ਜੈਲੀ, ਜੋ ਰਾਜੂ ਰੱਤੀ ਵਾਂਗੂੰ ਦਿਲ ਦਾ ਸ਼ਾਹੂਕਾਰ ਨਾ ਹੋਵੇ, ਜੋ ਰਾਜੂ ਰੱਤੀ ਵਾਂਗੂੰ ਦਿਲ ਦਾ ਸ਼ਾਹੂਕਾਰ ਨਾ ਹੋਵੇ।